ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਤੇ ਅੱਜ ਅਸੀਂ ਖਾਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਨਸ਼ੇ ਦੇ ਮੁੱਦੇ ਤੇ ਜੋ ਕਿ ਅੰਮ੍ਰਿਤਸਰ ਵਿੱਚ ਇੱਕ ਅੱਜ ਖਾਸ ਮਹਿਮਾਨ ਸੋਨੀਆ ਮਾਨ ਜੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਇੱਕ ਖਾਸ ਅੱਜ ਗੱਲ ਕਰਦੇ ਹਾਂ ਕਿ ਜ਼ਿਆਦਾਤਰ ਮੈਨੂੰ ਲੱਗ ਰਿਹਾ ਕਿ ਹਰ ਇੱਕ ਬੰਦੇ ਦਾ ਵੱਖਰਾ ਵੱਖਰਾ ਓਪੀਨੀਅਨ ਹੁੰਦਾ, ਪਰ ਮੈਨੂੰ ਲੱਗ ਰਿਹਾ ਕਿ ਮੈਂ ਨਸ਼ਾ ਇੰਨਾ ਹੈ ਨਹੀਂ ਜਿੰਨਾ ਦੱਸਿਆ ਜਾ ਰਿਹਾ। ਲੱਗਦਾ ਇਸ ਤਰ੍ਹਾਂ ਵੀ ਇਹ ਝੂਠਾ ਪ੍ਰਚਾਰ ਜ਼ਿਆਦਾ ਕੀਤਾ ਜਾ ਰਿਹਾ।
ਵੇਖੋ ਜੀ, ਮੇਰੀ ਗੱਲ ਸੁਣੋ, ਨਸ਼ਾ ਇਹ ਨਹੀਂ ਕਹਿ ਸਕਦੀ ਵੀ ਨਹੀਂ ਹੈਗਾ, ਹੈਗਾ ਆ, ਤਾਂਹੀਓ ਅਸੀਂ ਗੱਲ ਕਰ ਰਹੇ ਹਾਂ।
ਪਰ ਉਨਾ ਨਹੀਂ ਹੈਗਾ ਜਿੰਨਾ ਦੱਸਿਆ ਜਾ ਰਿਹਾ, ਯਾਨੀ ਕਿ ਜਿੰਨਾ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ, ਉਹ ਹੋਰ ਸਟੇਟਾਂ 'ਚ ਵੀ ਹੈਗਾ। ਉੱਥੇ ਤੇ ਉੱਗਦਾ ਵੀ ਹੈਗਾ, ਵੇਚਿਆ ਵੀ ਜਾ ਰਿਹਾ, ਉੱਥੇ ਠੇਕੇ ਵੀ ਹੈਗੇ ਆ, ਪਰ ਪੰਜਾਬ 'ਚ ਇਸ ਤਰ੍ਹਾਂ ਠੇਕੇ ਨਹੀਂ ਜਾਂ ਭੁੱਕੀ ਦੇ ਠੇਕੇ ਨਹੀਂ ਹੈਗੇ, ਹੋਰ ਚੀਜ਼ਾਂ ਦੇ ਠੇਕੇ ਨਹੀਂ ਤੇ ਅਫੀਮ ਦੇ ਠੇਕੇ ਇੱਥੇ ਨਹੀਂ ਆ, ਪਰ ਬਾਕੀ ਬਾਕੀ ਸੂਬਿਆਂ 'ਚ ਹੈਗੇ ਆ। ਪਰ ਉਹ ਇੱਥੇ
ਸਾਡੇ ਸਾਡੇ ਵੇਖੋ, ਮੇਰੀ ਗੱਲ ਸੁਣੋ, ਸਾਡੇ ਜਿੰਨਾ ਵੀ ਹੈਗਾ ਆ, ਜੋ ਵੀ ਸਮੱਸਿਆ ਆ, ਸਾਡਾ ਮੇਨ ਮੁੱਦਾ ਇਹੀ ਹੈ ਕਿ ਸਾਡੀ ਜਿਹੜੀ ਆਰਗੇਨਾਈਜੇਸ਼ਨ ਬਣੀ ਹੈ ਨਸ਼ਾ ਮੁਕਤ ਮੋਰਚਾ, ਠੀਕ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਮਾਨ ਸਾਹਿਬ ਨੇ ਸਟਾਰਟ ਕੀਤਾ ਸੀਗਾ, ਠੀਕ ਹੈ ਨਾ। ਉਹਦੇ ਥੱਲੇ ਸਾਡੀ ਇੱਕ ਸਪੈਸ਼ਲ ਟਾਸਕ ਆਰਗੇਨਾਈਜੇਸ਼ਨ ਹੀ ਇਸੇ ਕਰਕੇ ਬਣੀ ਹੈ ਸੋ that ਕਿ ਜਿੱਥੇ ਜਿੰਨਾ ਵੀ ਹੈਗਾ ਆ, ਅਸੀਂ ਉਸ ਦੀ ਪ੍ਰੋਬਲਮ ਜਿਹੜੀ ਹੈ ਸੌਰਟ ਆਊਟ ਕਰ ਸਕੀਏ, ਠੀਕ ਹੈ ਨਾ। ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਸੀਗੀ, ਉਹ ਇਹ ਸੀਗੀ ਕਿ ਮੈਨੂੰ ਅਗਰ ਜ਼ੋਨ ਇੰਚਾਰਜ ਮਾਝਾ ਲਾਇਆ ਗਿਆ ਅਤੇ ਜਿਹੜੀ ਡਿਸਟ੍ਰਿਕਟ ਇੰਚਾਰਜ ਲਾਏ ਗਏ, ਉਹਨਾਂ ਦੇ ਨਾਮ ਅਸੀਂ ਪ੍ਰੈਸ ਕਾਨਫਰੰਸ ਨੂੰ ਤੁਹਾਨੂੰ ਸਾਰਿਆਂ ਨੂੰ ਦਈਏ। ਅਤੇ ਜਿਹੜਾ ਪਹਿਲਾ ਕੰਮ ਹੈ, ਮੈਂ ਉਹ ਕਰ ਦਿੰਦੀ ਹਾਂ। ਸਾਡੇ ਅੰਮ੍ਰਿਤਸਰ ਅਰਬਨ ਤੋਂ ਜਿਹੜੇ ਹੈਗੇ ਨੇ, ਉਹ ਦੀਕਸ਼ਿਤ ਧਵਨ ਜੀ ਹੈਗੇ ਨੇ। ਸਾਡੇ ਅੰਮ੍ਰਿਤਸਰ ਰੂਰਲ ਤੋਂ ਕੁਲਦੀਪ ਸਿੰਘ ਮੱਥੇਵਾਲ ਜੀ ਨੇ। ਸਾਡੇ ਤਰਨ ਤਾਰਨ ਤੋਂ ਅਮਰਿੰਦਰ ਸਿੰਘ ਐਮੀ ਜੀ ਨੇ। ਸਾਡੇ ਪਠਾਨਕੋਟ ਤੋਂ ਰੋਹਿਤ ਸਿਆਲ ਜੀ ਨੇ। ਗੁਰਦਾਸਪੁਰ ਤੋਂ ਮਨਿਕ ਮਹਿਤਾ ਜੀ ਨੇ। ਇਹ ਸਾਡੇ ਸਾਰੇ ਡਿਸਟ੍ਰਿਕਟ ਕੋਆਰਡੀਨੇਟਰਸ ਲਾਏ ਗਏ ਨੇ, ਠੀਕ ਹੈ ਨਾ, ਕਿ ਜਿਹੜੀ ਵੀ ਕੋਈ ਸਮੱਸਿਆ ਆਉਂਦੀ ਹੈ ਅਸੈਂਬਲੀ ਲੈਵਲ ਦੇ ਉੱਤੇ ਜਾਂ ਡਿਸਟ੍ਰਿਕਟ ਲੈਵਲ ਦੇ ਉੱਤੇ ਰਿਗਾਰਡਿੰਗ ਪੇਸ਼ੈਂਟਸ ਜਾਂ ਹਸਪੀਟਲ, ਇਹਨਾਂ ਨੇ ਇਹ ਸਾਰਾ ਕੁਛ ਵੇਖ ਕੇ ਸਾਨੂੰ ਦੱਸਣਾ ਸੋ that ਕਿ ਆਪਾਂ ਉੱਥੇ ਮੇਕ ਸ਼ੋਰ ਕਰੀਏ ਵੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵਧੀਆ ਤਰੀਕੇ ਦੇ ਨਾਲ ਹੋਣ। ਔਰ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਵੀ ਗਵਰਨਮੈਂਟ ਨੇ ਇੰਨੇ ਔਰਗਨਾਈਜ਼ ਤਰੀਕੇ ਦੇ ਨਾਲ ਇਸ ਕੰਮ ਨੂੰ ਕੀਤਾ ਹੋਊਗਾ, ਜਿਹੜੀ ਕਿ ਸਾਡੀ ਗਵਰਨਮੈਂਟ ਇਹ ਕਰ ਰਹੀ ਹੈ। ਔਰ ਮੇਕ ਆਪਾਂ ਇਹ ਇੱਥੇ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਗਰਾਸ ਰੂਟ ਲੈਵਲ ਤੱਕ ਜਾ ਕੇ ਇਸ ਕੋਹੜ ਨੂੰ ਖਤਮ ਕਰ ਸਕੀਏ, ਇਸ ਚੀਜ਼ ਨੂੰ ਕੱਢ ਸਕੀਏ, ਜਿਹੜੇ ਵੀ ਬੱਚੇ ਸਾਡੇ ਪੇਸ਼ੈਂਟਸ ਨੇ, ਅਸੀਂ ਉਹਨਾਂ ਦੀ ਹੈਲਪ ਕਰ ਸਕੀਏ, ਜਿਹੜੀਆਂ ਭੈਣਾਂ ਪੇਸ਼ੈਂਟਸ ਨੇ, ਕਿਉਂਕਿ ਅਸੀਂ ਬਹੁਤ ਵੇਖਦੇ ਹਾਂ ਕਿ ਸਾਡੀ ਕਈ ਮਾਵਾਂ ਦੇ ਪੁੱਤ ਚਲੇ ਗਏ ਜਾਂ ਫਿਰ ਸਾਡੀਆਂ ਭੈਣਾਂ ਦੇ ਘਰ ਉੱਜੜ ਗਏ ਇਹ ਕੋਹੜ ਕਰਕੇ, ਠੀਕ ਹੈ ਨਾ। ਸਾਡੀ ਇਹੀ ਕੋਸ਼ਿਸ਼ ਹੈ ਕਿ ਟਵੰਟੀ ਫੋਰ ਸੈਵਨ ਇਹਦੇ ਉੱਤੇ ਕੰਮ ਕਰੀਏ ਔਰ ਇਹ ਰਿਜ਼ਲਟ ਦਈਏ, ਠੀਕ ਹੈ ਨਾ। ਬਸ ਇਹੀ ਕਹਿਣਾ ਚਾਹੁੰਦੀ ਹਾਂ।
ਇੱਕ ਛੋਟੀ ਹੋਰ ਗੱਲ ਹੈ ਕਿ ਜਿਸ ਤਰ੍ਹਾਂ ਤੁਸੀਂ ਯੰਗਸਟਰ ਸਾਹਮਣੇ ਆਏ ਹੋ ਪਾਰਟੀ ਤੋਂ, ਹੈ ਨਾ, ਜਿੱਦਾਂ ਮਾਣਕ ਜੀ ਬਟਾਲਾ ਤੋਂ ਆ ਤੇ ਵੀ ਯੰਗਸਟਰ ਹੈਗੇ ਨੇ ਔਰ ਬਹੁਤ ਛੋਟੀ ਉਮਰ ਦੇ ਨੇ ਜੋ ਸਾਹਮਣੇ ਆਏ, ਤੇ ਅਗਰ ਜਿਸ ਤਰ੍ਹਾਂ ਇਹ ਅਗਰ ਸਕਰੀਨ ਸਾਹਮਣੇ ਆਉਂਦੇ, ਇੱਕ ਚੰਗਾ ਮੈਸੇਜ ਲੈ ਕੇ ਆਉਂਦੇ, ਹੈ ਨਾ, ਇੱਕ ਯੂਥ ਨੂੰ ਵੀ ਚੰਗਾ ਸੁਨੇਹਾ ਜਾਏਗਾ, ਇਹਦੇ ਵਾਸਤੇ ਖਾਸ ਗੱਲ।
ਵੇਖੋ ਜੀ, ਜਿੰਨੇ ਵੀ ਸਾਡੇ ਜਿਵੇਂ ਦੀਕਸ਼ਿਤ ਸਾਹਿਬ ਜਾਂ ਮਾਨਕ ਜੀ, ਜਿੰਨੇ ਵੀ ਸਾਡੇ ਜਿਹੜੇ ਕੋਆਰਡੀਨੇਟਰਸ ਐਮਈ ਜੀ ਹੋ ਗਏ, ਮਤਲਬ ਸਾਰੇ ਜਿਹੜੇ ਵੀ ਚੂਜ਼ ਕੀਤੇ ਗਏ ਨੇ, ਕੁਲਦੀਪ ਜੀ ਹੋ ਗਏ ਜਾਂ ਸਾਡੇ ਰੋਹਿਤ ਸਿਆਲ ਜੀ ਹੋ ਗਏ, ਸਾਰਿਆਂ ਨੂੰ ਸੋਚ ਸਮਝ ਕੇ ਹੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ ਪਾਰਟੀ ਨੂੰ ਪਤਾ ਆ ਵੀ ਇਹ ਲੋਕੀ ਇਹ ਇਹ ਪਾਰਟੀ ਲਈ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਸੋਸ਼ਲ ਵਰਕ ਤਰੀਕੇ ਦੇ ਨਾਲ ਕੰਮ ਕਰਨਗੇ, because ਇਹਨਾਂ ਇਹਨਾਂ ਸਾਰਿਆਂ ਦਾ ਬਹੁਤ ਜ਼ਿਆਦਾ ਇੰਟਰਸਟ ਆ ਇਸ ਕੋਹੜ ਨੂੰ ਖਤਮ ਕਰਨ ਦੇ ਵਿੱਚ ਐਂਡ ਬਹੁਤ ਹੀ ਓਨੈਸਟ ਨੇ। ਇਹ ਸਾਰੀ ਟੀਮ ਸਾਰੀ ਓਨੈਸਟ ਟੀਮ ਹੈ, ਜਿਹੜੀ ਕਿ ਇੱਕ ਓਨੈਸਟੀ ਦੇ ਨਾਲ ਗਰਾਊਂਡ ਤੱਕ, ਗਰਾਸ ਰੂਟ ਲੈਵਲ ਤੱਕ ਜਿਹੜੀ ਜਾਊਗੀ, ਠੀਕ ਹੈ ਨਾ? ਇਸ ਕਰਕੇ ਇਹਨਾਂ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਇਸ ਕਰਕੇ ਅਸੀਂ ਬਹੁਤ ਛੇਤੀ ਇਹਦਾ ਰਿਜ਼ਲਟ ਦੇਵਾਂਗੇ। ਨਾਲ ਨਾਲ ਤੁਹਾਡੇ ਨਾਲ ਇੰਟਰਵਿਊਜ਼ ਕਰਕੇ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ ਵੀ ਕੀ ਅਸੀਂ ਰਿਜ਼ਲਟ ਦਿੱਤਾ ਹੈ, ਕੀ ਅਸੀਂ ਕੰਮ ਕਰ ਰਹੇ ਹਾਂ। ਸੋ ਇਹ ਪ੍ਰੋਸੀਜਰ ਅੱਜ ਸਟਾਰਟ ਹੋਇਆ ਹੈ, ਅੱਗੇ ਦੇਖੋ ਵਧੀਆ ਹੋਊਗਾ ਸਾਰਾ ਕੁਛ।
ਥੋੜ੍ਹਾ ਜਿਹਾ ਭਗਤ ਸਿੰਘ ਜੀ ਬਾਰੇ ਸਵਾਲ ਕਿ ਅਸੀਂ ਪਹਿਲਾਂ ਇੱਕ ਇੰਟਰਵਿਊ 'ਚ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ 'ਤੇ ਮਿਲੇ ਸੀਗੇ। ਆਉਣ ਵਾਲੇ ਸਮੇਂ 'ਚ ਇੰਡੀਆ ਤੇ ਪਾਕਿਸਤਾਨ ਦੀ ਫਿਲਮ ਇੰਡਸਟਰੀ, ਉਹਨਾਂ ਦੇ ਘਰ ਪਾਕਿਸਤਾਨ ਵਿੱਚ ਉਹ ਅਠਾਈ ਸਤੰਬਰ ਨੂੰ ਜੋ ਦਿਨ ਮਨਾਉਣ ਜਾ ਰਹੇ ਆ, ਤੇ ਆਪ ਨੂੰ ਵੀ welcome ਕਰ ਰਹੇ ਕਿ ਤੁਸੀਂ ਵੀ ਜ਼ਰੂਰ ਆਇਓ, ਤੇ ਜਿਸ ਤਰ੍ਹਾਂ ਇਹ ਔਰ ਚੰਗਾ ਮੈਸੇਜ ਆਪ ਨੇ ਉਸ ਟਾਈਮ ਦਿੱਤਾ ਤੇ ਅੱਜ ਵੀ ਯੂਥ ਵਾਸਤੇ ਕੋਈ ਸੁਨੇਹਾ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਆਪਾਂ ਨੂੰ ਜਿਹੜੇ ਐਡਿਕਟਸ ਨੇ, ਉਹ ਸਾਡੇ ਭਰਾ ਭੈਣ ਨੇ, ਠੀਕ ਹੈ? ਸਾਨੂੰ ਪਤਾ ਆ ਵੀ ਤੁਸੀਂ ਇਸ ਮਾੜੀ ਸੰਗਤ ਦੇ ਵਿੱਚ ਜਾ ਕੇ ਇਸ ਚੀਜ਼ ਦੇ ਵਿੱਚ ਜਾ ਚੁੱਕੇ ਹੋ, ਬਟ ਤੁਸੀਂ ਪੇਸ਼ੈਂਟਸ ਹੋ, ਤੁਹਾਡਾ ਕੋਈ ਕਸੂਰ ਨਹੀਂ ਆ। ਅਸੀਂ ਤੁਹਾਡੀ ਹੈਲਪ ਕਰਾਂਗੇ ਇਸ ਚੀਜ਼ ਦੇ ਵਿੱਚੋਂ ਬਾਹਰ ਨਿਕਲਣ ਵਾਸਤੇ। ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਸੀਕਰੇਟ ਤੁਹਾਡੀ ਇਨਫੋਰਮੇਸ਼ਨ ਰੱਖੀ ਜਾਏ, ਅਸੀਂ ਉਹ ਸੀਕਰੇਟ ਵੀ ਰੱਖਾਂਗੇ and we will try our level best ਕਿ ਅਸੀਂ ਸਾਈਕੈਟਰਿਸਟ ਪ੍ਰੋਵਾਈਡ ਕਰਕੇ ਤੁਹਾਡੀ ਹੈਲਪ ਕਰਾਂਗੇ ਉਸ ਚੀਜ਼ ਦੇ ਉੱਤੇ। ਔਰ ਬਾਕੀ ਮੈਂ ਯੂਥ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਸਾਡੀ ਹੈਲਪ ਕਰੋ, ਸਾਡੇ ਨਾਲ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਇਹ ਪੰਜਾਬ ਦਾ ਕੋਹੜ ਜਿਹੜਾ ਆ ਆਹ ਕੱਢੋ ਵਿਲੇਜ ਲੈਵਲ ਤੱਕ। Thank you ਜੀ।
ਜੀ, ਔਰ ਧੰਨਵਾਦ ਕਰਦੇ ਹਾਂ ਸੋਨੀਆ ਮੈਮ ਜੀ ਕਿ ਜਿਸ ਤਰ੍ਹਾਂ ਅੱਜ ਜੋ ਗੱਲਬਾਤ ਹੋਈ, ਕੰਟੀਨਿਊ ਇਹ ਇੰਟਰਵਿਊ ਦਾ ਫਿਰ ਸਿਲਸਿਲਾ ਅਸੀਂ ਜਾਰੀ ਕਰਾਂਗੇ ਔਰ ਨਾਲ ਹੀ ਨਸ਼ਿਆਂ ਦੇ ਮੁੱਦੇ ਤੇ ਹੋਰ ਵੀ ਜੋ ਸਾਡੇ ਮੁੱਖ ਮਹਿਮਾਨ ਨੇ, ਉਹਨਾਂ ਨਾਲ ਗੱਲਬਾਤ ਵੀ ਲੜੀਵਾਰ ਚੱਲਦੀ ਰਹੇਗੀ। ਜਸਵਿੰਦਰ ਸਿੰਘ ਅੰਮ੍ਰਿਤਸਰ ਤੋਂ, ਧੰਨਵਾਦ ਜੀ।
ਹੈਲੋ।